ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ। ਭਾਜੀ, ਇਹ ਕਿਹੜਾ ਨਗਰ ਆਪਣਾ?
ਪਿੰਡ ਖਾਰਾ ਜੀ।
ਪਿੰਡ ਖਾਰਾ।
ਹਾਂਜੀ।
ਇਹ ਗੁਰੂ ਸਾਹਿਬ ਦਾ ਮਤਲਬ ਗੁਰਦੁਆਰਾ ਵਾ?
ਹਾਂਜੀ, ਬਾਬੇ ਤਾਰਾ ਸਿੰਘ।
ਇਹ ਬਾਬਾ ਜੀ ਦਾ।
ਹਾਂਜੀ।
ਗਲਤੀ ਦੀ ਮਾਫੀ, ਮੇਰਾ ਸਿਰ ਕੱਜਿਆ ਨਹੀਂ। ਮਤਲਬ ਇਹ ਮੇਨ ਪੇਹ ਦੇ ਉੱਤੇ ਆਣ ਕੇ ਬਹਿ ਜਾਂਦੇ ਆ ਤੇ ਆਉਣ ਵਾਲੇ ਲੋਕ ਵਾਹਵਾ ਪਰੇਸ਼ਾਨ ਹੁੰਦੇ ਆ।
ਹਾਂਜੀ। ਬੜੇ ਇਹ ਕਾਫੀ ਟਾਈਮ ਤੋਂ ਇੱਥੇ ਰਹਿੰਦੇ।
ਰਹਿੰਦੇ ਆ ਜੋੜਾ। ਤੇ ਹੁਣ ਤੁਹਾਡੇ ਕੋਲ ਸੱਪ ਫੜਨ ਆਏ ਆ, ਕੋਈ ਤੁਹਾਨੂੰ ਉਡਾ ਕੇ ਪੈਸੇ ਮੰਗੇ ਤੁਹਾਡੇ ਕੋਲ?
ਨਹੀਂ।
ਵੀ ਕੋਈ ਪੰਜ ਹਜ਼ਾਰ ਦੋ ਜੋਗੀਆਂ ਵਾਂਗੂ, ਕੋਈ ਪੰਜ ਮੀਟਰ ਕੱਪੜਾ, ਕੋਈ ਕਿਲੋ ਘਿਓ ਦੋ, ਕੁਝ ਮੰਗਿਆ ਉਡਾ ਕੇ ਤੁਹਾਨੂੰ?
ਨਹੀਂ ਨਹੀਂ।
ਜੋ ਠੀਕ ਸਮਝਦੇ ਆਪਣੇ ਹਿਸਾਬ ਕਿਤਾਬ ਨਾਲ, ਜੋ ਜਾਇਜ਼ ਆ, ਮੇਰੀ ਰੋਜੀ ਰੋਟੀ ਆ, ਤੁਸੀਂ ਦੇ ਦੋਗੇ, ਮੈਂ ਉਹ ਰੱਖ ਲਾਂਗਾ। ਦੋਸਤੋ, ਵੀਡੀਓ 'ਚ ਬਣੇ ਰਹੋ। ਹੁਣ ਤੁਹਾਨੂੰ ਦੱਸਦੇ ਆ ਵੀ ਕਿਹੜੇ ਸੱਪ ਆ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਸੱਪ ਦੋਨੋਂ ਹੀ ਫਨੀਅਰ ਆ ਤੇ ਹੋ ਸਕਦਾ ਵਾ ਵੀ ਇਹ ਇਧਰੋਂ ਦੀ ਆਜੋ, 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 ਲੰਘ ਜਾਓ ਅੱਗੇ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਆਜੋ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਹੋ ਸਕਦਾ ਕਿ ਦੋ ਨਹੀਂ ਇੱਥੇ ਤਿੰਨ ਹੋਣ ਜਾਂ ਚਾਰ ਹੋਣ। ਤੇ ਇੱਕ ਵਾਰੀ ਵੇਖਦੇ ਆ ਸਾਰਾ ਕੁਝ ਕਰਕੇ।
ਆ ਇਹ ਵੱਡਾ ਹੈ।
ਇਹ ਦੋਨਾਂ ਸੱਪਾਂ ਨੇ ਲੋਕਾਂ ਨੂੰ ਗੁਰਦੁਆਰੇ ਜਾਣ ਤੋਂ ਤੰਗ ਕਰਤਾ, ਕਿਉਂਕਿ ਡਰ ਹੀ ਬੜਾ ਇਹ ਚੀਜ਼ਾਂ ਦਾ।
ਬਹੁਤ ਬਹੁਤ ਜ਼ਿਆਦਾ ਹੈ।
ਇਹ ਜਿੱਦਾਂ ਕਿ ਇੱਕ ਤੁਸੀਂ ਦੇਖ ਰਹੇ ਜੇ, ਇਹ ਦੋਨੋਂ ਸੱਪ ਜਿਹੜੇ ਆ ਅਸੀਂ ਫੜ ਕੇ ਤਾਂ ਪੇਹ ਦੇ ਉੱਤੇ ਲੈ ਆਂਦੇ ਆ। ਤੇ ਦੋਸਤੋ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਭਾਜੀ, ਕਿੰਨਾ ਕੁ ਕੰਮ ਮੇਰਾ ਸੌਖਾ ਵਾ? ਮੈਂ ਕਿਹਾ ਕਿੰਨਾ ਕੁ ਕੰਮ ਸਾਹਿਬ ਜੀ ਸੌਖਾ ਵਾ?
ਨਹੀਂ, ਕੰਮ ਤੇ ਔਖਾ ਹੀ ਆ ਜੀ।
ਬਹੁਤ ਬਹੁਤ ਜੀ, ਬਹੁਤ
ਹਾਂਜੀ।
ਕੰਮ ਤੇ ਔਖਾ ਹੀ ਆ ਜੀ।
ਇਹੋ ਹੀ ਦੋਵਾਂ ਨੇ ਤੰਗ ਕੀਤਾ ਸੀ ਸਾਰਿਆਂ ਨੂੰ।
ਹਾਂਜੀ ਹਾਂਜੀ।
ਦੋਸਤੋ, ਮੈਂ ਬੜੇ ਜ਼ਖਮ ਗਲੇ ਵੇਖਦਾ ਵਾਂ, ਕਿਸੇ ਦਾ ਟਾਈਫਾਇਡ ਨਾਲ ਠੀਕ ਹੋ ਜਾਂਦਾ ਹੈ, ਬਵਾਸੀਰ ਨਾਲ ਠੀਕ ਹੁੰਦੀ ਹੈ, ਗਲਤੀ ਦੀ ਮਾਫੀ, ਕਿਸੇ ਨੂੰ ਲਕੋਰੀਆ ਹੁੰਦਾ ਲੇਡੀਜ਼ ਨੂੰ। ਬਹੁਤ ਲੋਕ ਡਾਕਟਰਾਂ ਕੋਲ ਦਵਾਈ ਖਾਂਦੇ ਆ। ਇਹ ਵੀ ਦੇਸੀ ਦਵਾਈਆਂ ਦੇ ਨਾਲ ਇਹ ਚੀਜ਼ ਨੂੰ ਬੜੀ ਸ- ਆਸਾਨੀ ਨਾਲ, ਬੜੇ ਸੌਖੇ ਤਰੀਕੇ ਨਾਲ ਕੱਟਿਆ ਜਾ ਸਕਦਾ, ਠੀਕ ਕੀਤਾ ਜਾ ਸਕਦਾ। ਤੇ ਕਿਸੇ ਦਾ ਜ਼ਖਮ ਗਲ ਜਾਂਦਾ, ਨਹੀਂ ਠੀਕ ਹੁੰਦਾ।
ਬਾਬਾ, ਇਹ ਬੱਚੇ ਆ ਤੇ ਜਾਂ ਉਮਰ ਇਹਨਾਂ ਦੀ ਪੂਰੀ ਆ?
ਸਾਰਾ ਵੱਡਾ ਜਿਹੜਾ ਉਰਲੇ ਬੰਨੇ ਤੁਸੀਂ ਦੇਖ ਰਹੇ ਜੇ ਨਾ, ਇਹ ਪੰਜ ਸਾਲ ਚਾਰ ਸਾਲ ਦੀ ਰੇਂਜ ਚ ਹੋਊਗਾ।
ਹਾਂਜੀ। ਅੱਛਾ ਜੀ।
ਤੇ ਇਹ ਬੰਦੇ ਨੂੰ ਬਾਈਟ ਕਰਦੀ ਤੇ ਕੋਈ ਦੇਸੀ ਦਵਾਈ ਨੇ ਕਾਟ ਨਹੀਂ ਕਰਦੀ।
ਅੱਛਾ ਜੀ।
ਜਿਹੜਾ ਇਹ ਸੱਪ ਲੜੇ ਤੇ ਵਾਹਿਗੁਰੂ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਨੇ ਮਰਨਾ ਹੀ ਮਰਨਾ। ਇਹਦੇ 'ਚ ਦੋ ਤਰ੍ਹਾਂ ਦਾ ਜ਼ਹਿਰ ਵਾ। ਜਦੋਂ ਬੰਦੇ ਨੂੰ ਬਾਈਟ ਕਰਦਾ ਵਾ, ਇਹਨੇ ਉਸ ਜਗ੍ਹਾ ਦੇ ਉੱਤੇ ਸੋਜ ਪਾ ਦੇਣੀ। ਭਾਜੀ, ਬੰਦਾ ਡਰ ਦੇ ਨਾਲ ਹੀ ਮਰ ਜੂ। ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਜੇ, ਇੱਧਰ ਮਹਾਰਾਜ ਦਾ ਗੁਰਦੁਆਰਾ ਸਾਹਿਬ ਆ, ਬਹੁਤੀ ਸੰਗਤ ਲੰਘਦੀ ਆ। ਇਹ ਸੱਪਾਂ ਨੇ ਥੋੜਾ ਜਿਹਾ ਤੰਗ ਕੀਤਾ ਸੀ। ਇਹ ਦੇਖੋ ਰੇ।
ਬਾਬਾ, ਦੂਜਾ ਦੂਜੇ ਦੀ ਕਿੰਨੀ ਉਮਰ ਹੋਊ ਜਿਹੜਾ ਨਾਲ ਦਾ?
ਭਾਜੀ, ਉਹਨੇ ਵੀ ਦੋ ਸਾਲ ਦੇ ਲਾਗੇ ਬੰਨੇ ਹੋਊ ਕੋਈ।
ਇਹ ਦੇਖੋ, ਸਿਰਫ ਆ ਜਿਹੜੇ ਥੋੜੇ ਜਿਹੇ ਐਕਟਿਵ ਨਹੀਂ ਆ, ਇਹ ਠੰਡ ਕਰਕੇ ਨਹੀਂ ਐਕਟਿਵ, ਤੇ ਜੇ ਇਹ ਠੰਡ ਨਾ ਹੋਏ ਤੇ ਫੇਰ ਸੁਖਣਾ ਇਹ ਤਾਲੇ ਫਾੜੇ ਹੀ ਆ।
ਠੀਕ ਆ ਜੀ।
ਤੇ ਦੋਸਤੋ, ਨਾ ਇਹਨਾਂ ਨੂੰ ਮਾਰਨਾ, ਨਾ ਭਾਜੀ ਇਹਨਾਂ ਦਾ ਨਾ ਇਹਨਾਂ ਦਾ ਜ਼ਹਿਰ ਕੱਢਣਾ, ਨਾ ਕੈਦ ਕਰਨਾ, ਨਾ ਜੋਗੀਆਂ ਨੂੰ ਤੰਗ ਕਰਨਾ।
ਨਹੀਂ ਮਾਰਿਆ ਨਹੀਂ ਤਦੇ ਬਾਬਾ ਤੁਹਾਨੂੰ ਸੱਦਿਆ, ਅਸੀਂ ਆਖਿਆ ਵੀ ਚਲੋ ਫੜਾ ਦਿੰਨੇ ਆ।
ਸਿਰਫ ਔਰ ਸਿਰਫ ਸੱਪ ਫੜਨਾ ਵਾ ਤੇ ਖਾਲੀ ਥਾਂ ਦੇ ਉੱਤੇ ਛੱਡਣਾ ਵਾ, ਇਹੀ ਸਾਡਾ ਮਕਸਦ।
ਇਹ ਬਾਬਾ ਬਹੁਤ ਇੱਕ ਤੇ ਬਹੁਤ ਟਾਈਮ ਦਾ ਵਾ ਬਾਬਾ, ਇਹਨੂੰ ਚਾਰ ਪੰਜ ਮਹੀਨੇ।
ਸੱਪ ਪਦਮ ਤੇ ਚੁੱਕਣ ਨਹੀਂ ਦਿੰਦਾ ਕਦਮ। ਆ ਦੇਖੋ, ਇਹਦੇ ਇਹ ਹੁਣ ਲੋਕਾਂ ਨੂੰ ਜ਼ੂਮ ਕਰਕੇ ਵਿਖਾਓ, ਇਹਦੇ ਧੌਣ ਤੇ ਡਿਜ਼ਾਈਨ ਪੈ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਪੈਣ ਦੇ।
ਜੋਗੀ ਇਸ ਚੀਜ਼ ਨੂੰ ਪਦਮ ਕਹਿੰਦੇ ਆ। ਪਰ ਇਹ ਵੀ ਸੱਪ ਲੜੇ ਤੇ ਤੁਹਾਡੇ ਕੋਲ ਚਾਲੀ ਪੰਜਾਹ ਮਿੰਟ ਦਾ ਟਾਈਮ ਆ, ਪਰ ਇਹ ਤੇ ਕੋਈ ਦੇਸੀ ਦਵਾਈ ਕੋਈ ਮ- ਦੇਖੋ, ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤੇ ਅੱਜ ਦੇ ਟਾਈਮ 'ਚ ਉਹਦੀ ਵਾਹਿਗੁਰੂ ਕੀਮਤ ਕਿੰਨੀ ਹੋਣੀ ਸੀ?
ਠੀਕ ਹੈ ਜੀ।
ਤੁਸੀਂ ਪੜ੍ਹੇ ਲਿਖੇ ਜੇ, ਲੱਖਾਂ ਰੁਪਈਆ। ਜੋਗੀ ਤੁਹਾਨੂੰ ਮਣਕਾ ਦੋ ਤਿੰਨ ਸੌ ਚ ਕਿਉਂ ਦਿੰਦਾ? ਸਿਰਫ ਪੰਜਾਬ ਦੇ ਦੋ ਸੱਪ ਜ਼ਹਿਰੀਲੇ ਜਿਹੜੇ ਅਸੀਂ ਆ ਕਲਬਚਾਂ ਨਾਲ ਫੜਦੇ ਆ, ਤੇ ਇਹਨਾਂ ਤੋਂ ਬਿਨਾਂ ਬਾਕੀ ਜਿਹੜਾ ਮਰਜ਼ੀ ਸੱਪ ਅਸੀਂ ਉਦਾਂ ਹੀ ਫੜ ਕੇ ਜੇਬ 'ਚ ਪਾ ਲੈਂਦੇ ਆ।
ਹੂੰ। ਲਫ਼ਜ਼ਾਂ ਨਾਲ ਕਾਲੀ ਨੇ ਵੇਖਦਾ ਬਾਬਾ ਜੀ ਤੁਹਾਡੀਆਂ ਵੀਡੀਓ ਮੈਂ ਬੜੀਆਂ।
ਬੜੀ ਮਿਹਰਬਾਨੀ ਭਾਜੀ।
ਹਾਂਜੀ ਹਾਂਜੀ।
ਪਰ ਭਾਜੀ, ਜਿਹੜਾ ਬੰਦਾ ਸ- ਇਹ ਸੱਪ ਲੜੇ ਦੇ ਉੱਤੇ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਨੇ ਮਰ ਜਾਣਾ।
ਹੂੰ।
ਤੁਹਾਡੇ ਮੁੰਡੇ ਪਿੰਡ ਸੱਪ ਲੜੇ ਸੀ ਬੱਚਿਆਂ ਨੂੰ
ਹਾਂਜੀ, ਲੜੇ।
ਹਾਂਜੀ, ਲੜੇ ਆ ਦੋ ਦੋ ਮੁੰਡੇ ਮਰ ਗਏ।
ਭਾਜੀ, ਉਹ ਬੱਚੇ ਢਿੱਲੇ ਹੋਏ, ਉਹ ਚੁੱਕ ਕੇ ਦੇਸੀ ਦਵਾਈਆਂ ਵਾਲੇ ਕੋਲ ਲੈ ਗਏ, ਉਹਦੇ ਤੋਂ ਫਰਕ ਨਹੀਂ ਪਿਆ, ਚੁੱਕ ਕੇ ਦੂਜੇ ਫਾਂਡੇ ਵਾਲੇ ਕੋਲ ਲੈ ਗਏ, ਉਹਦੇ ਤੋਂ ਫਰਕ ਨਹੀਂ ਪਿਆ, ਤੀਜੇ ਫਾਂਡੇ ਵਾਲੇ ਕੋਲ ਲੈ ਗਏ।
ਹਾਂਜੀ। ਦੇਖ ਲਓ। ਤੀਜੇ ਵਾਲੇ ਕੋਲ।
ਜੇ ਉਹਨਾਂ ਨੇ ਖੌਰੇ ਕਿਤੇ ਇੱਕ ਅੱਧੀ ਮੇਰੀ ਵੀਡੀਓ ਵੇਖੀ ਹੁੰਦੀ ਪਿੰਡ ਵਾਲਿਆਂ ਤੇ ਖੌਰੇ ਉਹ ਕਿਤੇ ਨਾ ਹੁੰਦਾ।
ਹਾਂ, ਬਚਾ ਹੋ ਜਾਣਾ ਸੀ।
ਉਹ ਸੱਪ ਨੂੰ ਅਸੀਂ ਕੋਮਨ ਕਰੈਤ ਕਹਿੰਦੇ, ਉਹ ਮੰਜੀ ਤੇ ਚੜ ਕੇ ਬਾਈਟ ਕਰਦਾ।
ਬਾਈਟ ਕਰਨਾ, ਹਾਂਜੀ।
ਉਹ ਤਿੰਨ ਘੰਟੇ ਢਾਈਆਂ ਘੰਟਿਆਂ ਬਾਅਦ ਉਹ ਬੰਦੇ ਨੂੰ ਜ਼ਹਿਰ ਚੜਦਾ।
ਚੜਦਾ, ਹਾਂਜੀ ਹਾਂਜੀ।
ਦੋ ਢਾਈ ਘੰਟੇ ਤੁਸੀਂ ਡਰਾਈਵਰੀ ਕਰ ਲਓ, ਮਜ਼ਦੂਰੀ ਕਰ ਲਓ, ਗੱਡੀ ਚਲਾ ਲਓ, ਕਲੱਬ ਚਲਾ ਲਓ, ਤੁਹਾਨੂੰ ਫਰ- ਫਰਕ ਹੀ ਨਹੀਂ ਪੈਣਾ।
ਹਾਂਜੀ ਹਾਂਜੀ। ਬਾਬਾ ਜੀ, ਉਹਦੇ ਚੋਂ ਮੈਨੂੰ ਤੁਹਾਡੀ ਵੀਡੀਓ ਵੇਖਦਾ ਮੈਂ, ਤੁਸੀਂ ਇਹ ਵੀ ਗੱਲ ਦੱਸਦੇ ਕਿ ਮਤਲਬ ਕਿ ਉਹ ਜੋ ਲੜਦਾ ਇਹ ਪਤਾ ਨਹੀਂ ਲੱਗਣ ਦਿੰਦਾ ਉਹ।
ਭਾਜੀ, ਉਹਦੀ ਨਿਸ਼ਾਨੀ ਇਹ ਆ ਵੀ ਸਭ ਤੋਂ ਪਹਿਲਾਂ ਤੁਹਾਡਾ ਸੰਘ ਸੁੱਕਣਾ।
ਸੰਗ ਸੁੱਕਣਾ ਜੀ।
ਜਿੱਦਾਂ ਹੁਣ ਲੜਿਆ, ਦਸ ਪੰਦਰਾਂ ਮਿੰਟ, ਅੱਧੇ ਘੰਟੇ ਬਾਅਦ ਸੰਘ ਸੁੱਕਣਾ ਉਹ ਸ਼ੁਰੂ ਹੋਣਾ।
ਹੂੰ ਹੂੰ।
ਇੰਨਾ ਕੁ ਜ਼ਿਆਦਾ ਸੰਘ ਸੁੱਕਣਾ ਵੀ ਤੁਹਾਨੂੰ ਮਹਿਸੂਸ ਹੋ ਜਾਣਾ ਵੀ ਮੇਰੇ ਸੰਘ ਦੇ ਵਿੱਚ ਦਿੱਕਤ ਹੋਣ ਡਈ ਆ।
ਦਿੱਕਤ ਹੁੰਦੀ ਆ।
ਫਿਰ ਪੇਟ 'ਚ ਦਰਦ, ਫਿਰ ਜਿੱਦਾਂ ਬੜਾ ਨਸ਼ਾ ਕੀਤਾ, ਇਹ ਸਾਰੇ ਲੱਛਣ ਜਿਹੜੇ ਇਹ ਸੱਪ ਦੇ ਆ।
ਨਸ਼ਾ ਆ। ਸਿਰ ਸਿਰ ਭਾਰਾ ਭਾਰਾ ਜਿਹਾ ਹੁੰਦਾ
ਸਾਹ ਲੈਣ 'ਚ ਦਿੱਕਤ, ਬੰਦਾ ਕੋਈ ਸੌ ਕਿਲੋਮੀਟਰ ਦੂਰ ਵੀ ਫੋਨ ਕਰਕੇ ਕਹਿੰਦਾ, ਭਾਜੀ ਸਾਡੇ ਮਰੀਜ਼ ਨੂੰ ਆਹ ਟੈਨਸ਼ਨ ਆ, ਸਾਨੂੰ ਕੁਝ ਦਿਖਿਆ ਨਹੀਂ। ਤੇ ਉਹ ਲੱਛਣਾਂ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਕਰੈਤ ਸੱਪ ਬਾਈਟ ਕਰ ਗਿਆ।
ਦਿਖਿਆ ਨਹੀਂ। ਹਾਂ, ਵਾਈਟ ਕਰ ਗਿਆ।
ਤੇ ਜੇ ਉਸ ਚੀਜ਼ ਤੇ ਤੁਸੀਂ ਦੇਸੀ ਦਵਾਈ, ਭਾਜੀ ਮੈਂ ਬੜੇ ਦੇਸੀ ਮਰੀ- ਸੱਪ ਲੜਿਆਂ ਵਾਲੇ ਲੋਕ ਬਚਾਏ ਆ, ਪਰ ਮੈਂ ਵੀ ਜਿੰਨੇ ਲੋਕ ਬਚਾਏ ਆ, ਮੈਂ ਬਿਨਾਂ ਜ਼ਹਿਰ ਵਾਲੇ ਬਚਾਏ ਆ।
ਬਚਾਇਆ ਨਹੀਂ। ਬਣਾ ਜਾ।
ਮੈਂ ਇਹ ਨਹੀਂ ਕਹਿੰਦਾ ਕਿ ਇਹ ਸੱਪ ਲੜ ਜੇ ਤੇ ਮੈਂ ਬੰਦਾ ਬਚਾ ਦੂੰ, ਬਿਲਕੁਲ ਨਹੀਂ ਬਚਾ ਸਕਦਾ।
ਹੂੰ ਹੂੰ।
ਇਹ ਮੈਨੂੰ ਲੜੇ ਵਾਹਿਗੁਰੂ, ਮੈਂ ਆਪਣਾ ਇਲਾਜ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ ਜੀ, ਸਹੀ ਗੱਲ ਹੈ।
ਪਰ ਲੋਕਾਂ ਨੂੰ ਇਹ ਚੀਜ਼ਾਂ ਫੜ ਕੇ ਸਮਝਾਉਂਦੇ ਆ, ਲੋਕ ਸਾਡੇ ਤੇ ਯਕੀਨ ਨਹੀਂ ਕਰਦੇ, ਜਿਹੜੇ ਪਿੰਡ 'ਚ ਫਾਂਡੇ ਫੂੰਡੇ ਕਰਦੇ ਉਹਨਾਂ ਤੇ ਯਕੀਨ ਕਰ
ਹੂੰ। ਯਕੀਨ ਕਰੋ।
ਇੱਕ
ਲੈਂਦੇ ਆ।
ਉਹਨਾਂ ਦੇ ਕੀ।
ਬਾਬਾ ਜਿਹੜਾ ਮਣਕਾ ਕਹਿੰਦੇ ਹੁੰਦੇ, ਮਣਕਾ ਲਾ ਲਈਏ ਤੇ ਉਹ ਜ਼ਹਿਰ ਖਿੱਚ ਦਿੰਦਾ।
ਮਣਕਾ ਮਣਕਾ ਕੱਛੂ ਕੰਮੇ ਦੀ ਖੋਪੜੀ ਦਾ ਤਿਆਰ ਹੁੰਦਾ, ਮਣਕਾ ਊਠ ਦੀ ਹੱਡੀ ਦਾ ਤਿਆਰ ਹੁੰਦਾ।
ਅੱਛਾ ਜੀ।
ਜੇ ਮਣਕਾ ਕੰਮ ਕਰਦਾ ਤਾਂ ਜੋਗੀਆਂ ਨੂੰ ਤੂੰ ਡਿਸਕਵਰੀ ਵਾਲੇ ਚੁੱਕ ਕੇ ਲਿਆਈ ਨਹੀਂ ਕਿ ਭਾਜੀ ਸਾਡੇ ਨਾਲ ਸਾਲ ਦੇ ਵਿੱਚ ਕੰਟੈਕਟ ਕਰੋ, ਪੰਜ ਕਰੋੜ ਚਾਰ ਕਰੋੜ, ਉਹ ਤਾਂ ਚੀਜ਼ਾਂ ਲੱਭਦੇ ਆ।
ਹੂੰ। ਲੈ ਜਾਣਾ ਸੀ। ਲੱਭਦੇ ਬਾਬਾ ਜੀ।
ਕਦੀ ਕਿਸੇ ਨੇ ਡਿਸਕਵਰੀ ਦੇ ਉੱਤੇ ਮਣਕਾ ਵੇਖਿਆ?
ਨਹੀਂ ਨਹੀਂ ਬਾਬਾ ਜੀ। ਨਹੀਂ ਤਾਂ।
ਇਹ ਨਹੀਂ ਗੱਲ ਕਿ ਜੇ ਤੁਹਾਨੂੰ ਸੱਪ ਲੜੇ ਤਾਂ ਅਸੀਂ ਫੂਕਾਂ ਨਾਲ ਠੀਕ ਕਰੀਏ, ਤੇ ਜੇ ਸਾਨੂੰ ਠੀਕ ਸੱਪ ਲੜੇ ਤਾਂ ਅਸੀਂ ਇੰਜੈਕਸ਼ਨ ਲਈਏ।
ਹੂੰ। ਤੂੰ ਤਾਂ ਇੰਜੈਕਸ਼ਨ ਲਈਏ।
ਇਹ ਸੱਪ ਲੜੇ ਦੇ ਉੱਤੇ ਸਿਰਫ ਔਰ ਸਿਰਫ ਇੰਜੈਕਸ਼ਨ ਹੀ ਕਾਟ ਕਰਦੇ ਆ।
ਹੂੰ।
ਕੀ ਵਾਲਾ ਵੀਰ ਹੀ ਕੀ ਹਾਲ ਜੀ ਜੀ ਪੱਟੀ ਤੋਂ ਨਾ?
ਕੀ ਹਾਲ ਭਾਜੀ? ਵਧੀਆ ਜੀ। ਪੱਟੀ ਤੋਂ, ਪੱਟੀ ਤੋਂ ਭਾਜੀ। ਇਹਦਾ ਮਤਲਬ ਵੀ ਮੈਂ ਆਪਣੇ ਆਪ ਨੂੰ ਹੁਣ ਮਸ਼ਹੂਰ ਗਿਣ ਲਾਂ।
ਹਾਂਜੀ ਹਾਂਜੀ,
ਆਹ
ਤੁਸੀਂ
ਪੱਕਾ ਜੇ,
ਬਿਲਕੁਲ।
ਆਏ, ਤੁਸੀਂ ਵੀ ਜਾਣਦੇ ਹੋ ਵੀਰ ਆ, ਵੀਰ ਨੇ ਵੀ ਗਏ ਪੱਟੀ
ਪੱਕਾ ਜੀ।
ਐਂ ਤੁਹਾਡਾ ਨੰਬਰ YouTube ਤੋਂ ਲਿਆ, ਤੁਹਾਡਾ YouTube ਤੇ ਨੰਬਰ ਬੋਲਦੇ ਉੱਥੋਂ ਲਿਆ।
ਵਾਲੇ। ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਿਓ। ਜੇ ਕਿਸੇ ਦਾ ਜ਼ਖਮ ਨਹੀਂ ਠੀਕ ਹੁੰਦਾ, ਕਿਸੇ ਤਰ੍ਹਾਂ ਦਾ ਹੁੰਦਾ, ਉਹ ਕੰਟੈਕਟ ਕਰ ਸਕਦਾ ਵਾ।
ਹਾਂਜੀ, ਠੀਕ ਹੈ ਜੀ,
ਠੀਕ ਹੈ ਵੀਰ ਜੀ।
ਤੇ ਆਜੋ ਬਸ।
ਠੀਕ ਹੈ ਬਾਬਾ। ਕਿੱਥੋਂ ਪੜੇ ਜੀ?
ਆਹੋ, ਇੱਥੋਂ ਫੜੀ।
ਦੂ ਜੁੜਾ ਹੀ।
ਆਹੋ।
ਆ ਇੱਥੇ ਬੈਠੇ ਰਹਿੰਦੇ ਸੀ, ਬੜੇ ਚਿਰ ਦੇ ਬੈਠੇ।
ਅੱਛਾ ਅੱਛਾ, ਵਾਟਰ ਤੇ ਮਤਲਬ ਇਕੱਠੇ ਰਹਿੰਦੇ ਸੀ?
ਇਹ ਬਾਬਾ ਕੋਈ ਸੱਪਾ ਸੱਪ ਸੱਪਣੀ ਇਹਦੇ ਜਾਂ ਮਤਲਬ ਦੋਵੇਂ ਸੱਪ ਹੀ, ਕੋਈ ਚੱਕਰ ਹੁੰਦਾ ਇਹਨਾਂ ਦਾ?
ਹਾਂ ਹਾਂ
ਇਹਨੂੰ ਆਪਾਂ ਮਾਂ ਪੁੱਤ ਕਹਿ ਸਕਦੇ ਹਾਂ।
ਅੱਛਾ ਜੀ।
ਹਾਂਜੀ, ਜਿੱਦਾਂ ਹੁਣ ਇਹਦੇ ਚ ਛੇਕ ਕੱਢ ਦੇਣੇ ਆ। ਆਹ ਹੁਣ ਗਲਵਜ਼ ਵਾ, ਹੁਣ ਤੁਹਾਨੂੰ ਵਿਖਾਉਣਾ ਗਲਵਜ਼।
ਹੂੰ
ਆ ਇੱਕ ਤੈ, ਆ ਦੋ ਤੈ ਵਾ ਤੇ ਆ ਤਿੰਨ ਤੈ ਵਾ, ਆ ਤਿੰਨ ਵਾ ਤੇ ਤਿੰਨ ਹੀ ਆ ਵਾ।
ਹਾਂਜੀ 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 ਤਿੰਨ ਤਿੰਨ ਤਿੰਨ, ਹਾਂਜੀ, ਤਿੰਨ ਯਾਰ।
ਤੇ ਜੇ ਸੱਪ ਕਿਤੇ ਬਾਈਟ ਕਰਦਾ, ਜਿੱਦਾਂ ਸੱਪ ਨੇ ਬਾਈਟ ਕੀਤੀ ਆ, ਦੇਖਿਓ, ਇਹ ਲਾਗੇ ਆ ਜਾਓ।
ਹਾਂ, ਕੀਤੀ ਹੈ ਜੀ। ਹਾਂਜੀ ਹਾਂਜੀ।
ਇਹ ਸੱਪ ਦਾ ਜ਼ਹਿਰ ਆ।
ਜ਼ੂਮ ਕਰਕੇ ਪੁੱਛ। ਹਾਂ ਹਾਂ,
ਇਸ ਤਰੀ ਆ ਦੇਖੋ, ਦੋ ਦੰਦ ਲੱਗੇ ਹੋਏ ਆ, ਹੁਣੇ ਲੱਗੇ।
ਦੋ ਦੰਦ।
ਇਸ ਤਰੀਕੇ ਸੱਪ ਦਾ ਹ- ਜਿੱਦਾਂ ਹੱਥ ਲੱਗ ਗਿਆ, ਇਹਦੇ ਨਾਲ ਮੈਨੂੰ ਕੁਝ ਨਹੀਂ ਹੋਣਾ। ਪਰ ਜੇ ਮੇਰੇ ਹੱਥ ਦੇ ਉੱਤੇ ਜ਼ਖਮ ਆ, ਇਹ ਲਹੂ ਨਾਲ ਟੱਚ ਕਰ ਗਿਆ, ਫੇਰ ਮੇਰਾ ਨੁਕਸਾਨ।
ਹਾਂ, ਉਹ ਤੇ ਲੱਗ ਗਿਆ, ਟੱਚ ਕਰ ਗਿਆ ਤੇ ਨੁਕਸਾਨ।
ਦੋਸਤੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਜਾਨ ਬਚ ਜੇ।
ਜਾਨ ਬਚ ਗਈ। ਹਾਂਜੀ।
ਭਾਜੀ, ਬੜੀ ਮਿਹਰਬਾਨੀ ਜੀ। ਕੱਟ ਦਿਓ ਸਰ।
ਠੀਕ ਹੈ ਵੀਰ ਜੀ।
ਦੋਸਤੋ, ਇਹ ਦੋ ਸੱਪ ਜਿਹੜੇ ਅਸੀਂ ਫੜੇ ਸੀ ਗੁਰੂ ਘਰੋਂ, ਹੁਣ ਅਸੀਂ ਛੱਡ ਰਹੇ ਹਾਂ। ਤੇ ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਬਣਾਉਂਦੇ ਹਾਂ। ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਲੇਡੀਜ਼ ਨੂੰ ਕੋਈ ਪ੍ਰੋਬਲਮ ਆ, ਕਿਸੇ ਜੈਂਟਸ ਨੂੰ ਪ੍ਰੋਬਲਮ ਆ, ਕਿਸੇ ਨੂੰ ਕੋਈ ਬਵਾਸੀਰ ਆ, ਅਸੀਂ ਇਹ ਚੀਜ਼ਾਂ ਦੀ ਦੇਸੀ ਦਵਾਈ ਬਣਾਉਂਦੇ ਹਾਂ। ਤੇ ਬਿਲਕੁਲ ਇੱਕ ਖਾਲੀ ਨਹਿਰ ਦਾ ਕਿਨਾਰਾ ਦੇਖ ਕੇ ਸੇਫ ਜੇ ਥਾਂ ਤੇ ਅਸੀਂ ਇਹ ਸੱਪ ਜਿਹੜੇ ਆ ਦੋਨੋਂ ਛੱਡ ਰਹੇ ਹਾਂ ਕਿ ਇਹਦੀ ਆਪਣੀ ਜ਼ਿੰਦਗੀ ਦੀ ਜਿਹੜੀ ਗੁਜ਼ਰ ਬਸਰ ਵਾ ਉਹ ਕਰ ਲੈਣ। ਜਿੱਦਾਂ ਕਿ ਅਸੀਂ ਇੱਕ ਸੱਪ ਨੂੰ ਛੱਡਤਾ ਤੇ ਹੁਣ ਅਸੀਂ ਇਸ ਦੂਸਰੇ ਸੱਪ ਨੂੰ ਵੀ ਛੱਡ ਰਹੇ ਹਾਂ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਇੱਕ ਸੱਪ ਬਿਲਕੁਲ ਆਪਣੀ ਜ਼ਿੰਦਗੀ ਦੀ ਗੁਜ਼ਰ ਬਸਰ ਕਰਨ ਲਈ ਜਾ ਰਿਹਾ ਵਾ ਤੇ ਦੂਸਰਾ ਵੀ ਸੱਪ ਜਿਹੜਾ ਜਾਣ ਦੀ ਤਿਆਰੀ ਦੇ ਵਿੱਚ ਹੈ। ਮੌਸਮ ਬਹੁਤ ਠੰਡਾ ਵਾ, ਜਾਨਵਰਾਂ ਲਈ ਠੰਡ ਬਹੁਤ ਮਾੜੀ ਹੈ। ਦੇਖੋ ਦੋਸਤੋ, ਬੇਹੱਦ ਖੂਬਸੂਰਤ ਨਜ਼ਾਰਾ। ਇੱਕ ਸੱਪ ਉਹ ਜਾ ਰਿਹਾ, ਦੂਸਰਾ ਸੱਪ ਜਿੱਦਾਂ ਕਿ ਆ ਜਾ ਰਿਹਾ। ਦੋਨੋਂ ਦੋਨੋਂ ਫਨੀਅਰ ਸੱਪ ਧੌਣ ਤੇ ਡਿਜ਼ਾਈਨ ਵਗੈਰਾ ਪੈ ਰਹੇ ਆ, ਦੇਖ ਰਹੇ ਜੇ ਤੁਸੀਂ। ਇਹ ਦੇਖੋ, ਇਹ ਦੂਸਰਾ ਸੱਪ ਹੈ। ਦੇਖੋ, ਅਸੀਂ ਇਹ ਜਾਨਵਰਾਂ ਨੂੰ ਮਾਰਨਾ, ਤੰਗ ਕਰਨਾ ਬਿਲਕੁਲ ਵੀ ਪਰੇਸ਼ਾਨ ਨਹੀਂ ਕਰਦੇ। ਸਿਰਫ ਔਰ ਸਿਰਫ ਅਸੀਂ ਇਹ ਜਾਨਵਰਾਂ ਨੂੰ ਸੇਫ ਥਾਂ ਤੇ ਛੱਡਣਾ ਪਸੰਦ ਕਰਦੇ ਹਾਂ। ਤੇ ਇੱਕ ਸੱਪ ਤਾਂ ਜਿਸ ਤਰ੍ਹਾਂ ਚਲਾ ਗਿਆ ਤੇ ਦੂਸਰਾ ਵੀ ਹੁਣ ਜਾਣ ਦੀ ਤਿਆਰੀ ਦੇ ਵਿੱਚ ਆ ਤੇ ਦੋਨੋਂ ਸੱਪ ਜਿਹੜੇ ਆ ਦੋਸਤੋ ਚਲੇ ਗਏ। ਅਗਲੀ ਵੀਡੀਓ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਮੈਂ ਤੁਹਾਡਾ ਪੱਟੀ ਵਾਲਾ ਦੋਸਤ, ਜੈ ਸ਼ੰਕਰ, ਜੈ ਨਾਗ ਦੇਵਤਾ।